ਹਾਂਜੀ ਸਰ, ਅੱਜ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ ਅੱਜ ਇੱਥੇ ਪ੍ਰੈਸ ਕਲੱਬ ਵਿੱਚ ਇਕੱਠੀਆਂ ਹੋਈਆਂ, ਉਹਦਾ ਕੀ ਕਾਰਨ ਆ ਤੇ ਕਿਸ ਮੁੱਦੇ ਨੂੰ ਲੈ ਕੇ ਅੱਜ ਤੁਸੀਂ ਇਕੱਠੇ ਹੋਏ ਹੋ?
ਅਸੀਂ ਦੱਸ ਦਈਏ ਕਿ ਸਿਰਫ ਅਧਿਆਪਕ ਜਥੇਬੰਦੀਆਂ ਹੀ ਇੱਥੇ ਇਕੱਤਰ ਨਹੀਂ ਹੋਈਆਂ। ਅੱਜ ਇੱਥੇ ਜ਼ਿਲ੍ਹੇ ਦੀਆਂ ਸਮੁੱਚੀਆਂ ਇਨਸਾਫ ਪਸੰਦ ਜਥੇਬੰਦੀਆਂ, ਜਿਨ੍ਹਾਂ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ, ਵਕੀਲ ਸਾਹਿਬਾਨ ਦੀਆਂ ਜਥੇਬੰਦੀਆਂ, mid day meal worker, cook, pensioner union, ਮਤਲਬ ਕਿ ਜਿੰਨੀਆਂ ਵੀ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਹਮੇਸ਼ਾ ਹੱਕ ਸੱਚ ਲਈ ਲੜਦੀਆਂ ਰਹੀਆਂ, ਅੱਜ ਇੱਥੇ ਇਕੱਤਰ ਹੋਈਆਂ। ਇੱਥੇ ਇਕੱਤਰ ਹੋਣ ਦਾ ਜਿਹੜਾ ਮਕਸਦ ਸੀ, ਉਹ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀਂ ਜੋ ਸਰਕਾਰੀ ਮਿਡਲ ਸਕੂਲ ਕਰਮਜੀਤਪੁਰ ਵਿਖੇ ਜੋ ਘਟਨਾ ਵਾਪਰੀ ਕਿ ਇੱਕ ਉੱਥੇ ਜਾ ਕੇ ਸਾਡੇ ਇੱਥੋਂ ਜੋ ਆਪਣੇ ਆਪ ਨੂੰ ਹਲਕਾ ਇੰਚਾਰਜ ਕਹਿੰਦੇ ਆ, ਉਹਨਾਂ ਦੇ ਪੀਏ ਸਾਹਿਬ ਉੱਥੇ ਜਾ ਕੇ ਜੋ ਕੰਮ ਕਰਕੇ ਆਏ, ਉੱਥੋਂ ਦੇ ਅਧਿਆਪਕਾਂ ਦੇ ਰਜਿਸਟਰਾਂ ਦੀਆਂ ਫੋਟੋਆਂ ਖਿੱਚੀਆਂ, ਉੱਥੋਂ ਦੇ ਜੋ ਹੁੱਲੜਬਾਜ਼ੀ ਕੀਤੀ, ਰਿਕਾਰਡ ਨਾਲ ਛੇੜਛਾੜ ਕੀਤੀ। ਤੇ ਇੱਥੇ ਹੀ ਇਹ ਨਹੀਂ ਰੁਕੇ, ਉਸ ਤੋਂ ਬਾਅਦ ਜਦੋਂ ਤੁਹਾਡੇ ਵਰਗੇ ਮੀਡੀਆ ਚੈਨਲਾਂ ਨੇ ਸਾਡੀ ਕਵਰੇਜ ਕੀਤੀ ਮੀਟਿੰਗ ਤੋਂ ਬਾਅਦ, ਤੇ ਉਸ ਦੇ ਥੱਲੇ ਆਪਣੇ ਵਰਕਰਾਂ ਨੂੰ ਭੜਕਾ ਕੇ, ਜਿਸ ਦੀਆਂ ਆਡੀਓ ਅੱਜ ਅਸੀਂ ਮੀਟਿੰਗ ਵਿੱਚ ਆਪਣੇ ਸਾਥੀਆਂ ਨੂੰ, ਆਪਣੀ ਭਰਾਤਰੀ ਜਥੇਬੰਦੀਆਂ ਨੂੰ ਸੁਣਾਈਆਂ ਕਿ ਜਿਸ ਤਰ੍ਹਾਂ ਵਿੱਚ ਇਹਨਾਂ ਦੇ ਇਹ ਜੋ ਸੱਜਣ ਸਿੰਘ ਚੀਮਾ ਦੀ ਟੀਮ ਆ, ਉਹਨਾਂ ਨੇ ਜੋ ਇਹਨਾਂ ਦੇ ਵਰਕਰਾਂ ਨੇ ਆਡੀਓ ਪਾ ਕੇ ਆਪਣੇ ਜੋ ਵਲੰਟੀਅਰ ਆ, ਜੋ ਆਮ ਲੋਕ ਆ, ਉਹਨਾਂ ਨੂੰ ਭੜਕਾਇਆ ਕਿ ਅਧਿਆਪਕ ਵਰਗ ਦੇ ਖਿਲਾਫ ਇੱਕ ਮਾਹੌਲ ਬਣਾਓ। ਪੂਰੇ ਪੰਜਾਬ ਦੇ ਅਧਿਆਪਕ ਵਰਗ ਨੂੰ ਸੋਸ਼ਲ ਮੀਡੀਆ ਉੱਪਰ ਭੰਡਿਆ ਗਿਆ। ਉਹਨਾਂ ਦੇ ਵਿਰੁੱਧ ਬਹੁਤ ਹੀ ਜਿਹੜੀ ਆ ਘਟੀਆ ਜਿਹੜੀ ਬਿਆਨਬਾਜ਼ੀ ਉਹ ਇਹਨਾਂ ਨੇ ਕੀਤੀ, ਇਹਨਾਂ ਦੀ ਸ਼ਹਿ ਤੇ ਕੀਤੀ। ਉਸ ਸਭ ਦੇ ਵਿਰੋਧ ਵਿੱਚ ਅੱਜ ਇੱਥੇ ਸਾਰੀ ਜਥੇਬੰਦੀਆਂ ਇਕੱਤਰ ਹੋਈਆਂ ਕਿ ਜੋ ਅਸੀਂ ਪਿਛਲੇ ਦਿਨੀਂ ਜੋ ਘਟਨਾ ਉੱਥੇ ਕਰਮਜੀਤਪੁਰ ਵਾਪਰੀ, ਜਿਹੜੇ ਅਨਸਰ ਉੱਥੇ ਗਏ ਸੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨ ਲਈ ਅਸੀਂ ਮਾਨਯੋਗ ਡੀਐਸਪੀ ਸਾਹਿਬ ਨੂੰ ਦਰਖਾਸਤ ਦੇ ਕੇ ਗਏ ਸੀ। ਉਸ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਅੱਜ ਇੱਥੇ ਅਸੀਂ ਸਮੁੱਚੀਆਂ ਜਥੇਬੰਦੀਆਂ ਨੇ, ਅਧਿਆਪਕ ਜਥੇਬੰਦੀਆਂ, ਕਿਸਾਨ ਮਜ਼ਦੂਰ, ਸਾਡੇ ਪੈਨਸ਼ਨਰ ਸਭ ਨੇ ਸਹਿਮਤੀ ਨਾਲ ਮਤਾ ਪਾਸ ਕੀਤਾ ਕਿ ਜੇਕਰ ਇਹਨਾਂ ਅਨਸਰਾਂ ਵਿਰੁੱਧ ਕਾਰਵਾਈ ਨਹੀਂ ਹੁੰਦੀ ਤਾਂ 23 ਤਰੀਕ ਨੂੰ ਸ਼ਨੀਵਾਰ ਦੇ ਦਿਨ ਪੂਰਾ ਜ਼ਿਲ੍ਹਾ, ਪੂਰੇ ਜ਼ਿਲ੍ਹੇ ਦੇ ਅਧਿਆਪਕ, ਕਿਸਾਨ ਮਜ਼ਦੂਰ, ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਆਗੂ, ਹੋਰ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਅੱਜ ਭਾਵੇਂ ਇਸ ਮੀਟਿੰਗ 'ਚ ਨਹੀਂ ਆਈਆਂ, ਜਿਨ੍ਹਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਦੇ ਨਾਲ ਹਾਂ, ਸਾਰੇ ਮਿਲ ਕੇ ਪੂਰੇ ਸੁਲਤਾਨਪੁਰ ਲੋਧੀ ਵਿੱਚ ਮਾਰਚ ਕਰਾਂਗੇ ਤੇ ਇਹਨਾਂ ਜੋ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ, ਸਰਕਾਰ ਦੇ ਜਿਹੜੇ ਨੁਮਾਇੰਦੇ ਕਹਾਉਂਦੇ ਆ, ਇਹਨਾਂ ਦਾ ਸ਼ਰੇਆਮ ਜਿਹੜਾ ਭਾਂਡਾ ਚੁਰਾਹੇ 'ਚ ਭੰਨਾਂਗੇ। ਆਮ ਲੋਕਾਂ ਤੱਕ ਇਹ ਗੱਲ ਲੈ ਕੇ ਜਾਵਾਂਗੇ ਕਿ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਤਾਂ ਇਹਨਾਂ ਨੇ ਕੀ ਦੂਰ ਕਰਨੀ ਸੀ, ਬਲਕਿ ਸਿਫਾਰਸ਼ੀ ਅਧਿਆਪਕਾਂ ਨੂੰ ਆਪਦੇ ਘਰਾਂ ਦੇ ਨੇੜੇ ਐਡਜਸਟ ਕਰਨ ਲਈ ਜਿਹੜੇ ਸਾਡੇ ਸਕੂਲ ਆ, ਉਹਨਾਂ ਨੂੰ ਖਾਲੀ ਕੀਤਾ ਜਾ ਰਿਹਾ, ਸਕੂਲਾਂ ਨੂੰ ਟੀਚਰਲੈਸ ਕੀਤਾ ਜਾ ਰਿਹਾ। ਬਹੁਤ ਸਾਰੇ ਸਕੂਲ ਸਾਡੇ ਕੋਲ ਲਿਸਟਾਂ ਆਈਆਂ ਹੋਈਆਂ, ਜਿਨ੍ਹਾਂ ਦੇ ਵਿੱਚ 250 ਤੋਂ ਉੱਪਰ ਅਧਿਆਪਕ ਪੜ੍ਹਾ ਰਹੇ ਆ ਤੇ ਵਿਭਾਗ ਵੱਲੋਂ ਉੱਥੇ ਟੀਚਰਾਂ ਦਾ ਪ੍ਰਬੰਧ ਕੀਤਾ ਗਿਆ, ਪਰ ਉਹਨਾਂ ਟੀਚਰਾਂ ਨੂੰ ਇਹ ਉੱਥੇ ਜਾਣ ਨਹੀਂ ਦੇ ਰਹੇ। ਇਹ ਸਿਫਾਰਸ਼ ਪਾ ਕੇ, ਸਾਡੀ ਅਫਸਰਸ਼ਾਹੀ ਤੇ ਦਬਾਅ ਪਾ ਕੇ ਉਹਨਾਂ ਨੂੰ ਉਹਨਾਂ ਸਕੂਲਾਂ ਵਿੱਚ ਨਹੀਂ ਜਾਣ ਦਿੰਦੇ ਜਿੱਥੇ ਅਧਿਆਪਕਾਂ ਦੀ ਲੋੜ ਆ। ਇਹ ਸਾਰੀਆਂ ਗੱਲਾਂ ਅਸੀਂ ਆਮ ਲੋਕਾਂ 'ਚ ਲੈ ਕੇ ਜਾਵਾਂਗੇ। 23 ਤਰੀਕ ਨੂੰ ਸੁਲਤਾਨਪੁਰ ਲੋਧੀ ਵਿਖੇ ਇੱਕ ਵੱਡਾ ਇਕੱਠ ਕਰਕੇ।
ਇਹਨਾਂ ਦਾ ਜਿਹੜਾ ਇਹਨਾਂ ਦੇ ਬੇਨਕਾਬ ਕਰਾਂਗੇ ਇਹਨਾਂ ਦੇ ਚਿਹਰੇ ਕਿ ਇਹ ਕਿਸ ਤਰ੍ਹਾਂ ਇਕੱਲੇ ਸਕੂਲਾਂ ਵਿੱਚ ਹੀ ਨਹੀਂ, ਹੋਰ ਦਫ਼ਤਰਾਂ ਵਿੱਚ ਵੀ ਦਖਲਅੰਦਾਜ਼ੀ ਕਰਕੇ ਜਿਹੜੇ ਸਹੀ ਕੰਮ ਜਿਹੜੇ ਉਹ ਨਹੀਂ ਹੋਣ ਦੇ ਰਹੇ।
ਇਹਨਾਂ ਨੇ ਅਧਿਆਪਕਾਂ ਦੇ ਨਾਲ ਇਹਨਾਂ ਦਾ ਬਦਲੀ ਦਾ ਕੀ ਕਾਰਨ ਪਤਾ, ਜਿਹੜਾ ਘਾਟ ਵੀ ਅਧਿਆਪਕਾਂ ਦੀ ਚੱਲ ਰਹੀ ਹੈ ਕੋਈ ਸਕੂਲਾਂ ਦੇ ਵਿੱਚ?
ਕਰਮਜੀਤਪੁਰ ਸਕੂਲ ਦੀ ਅਸੀਂ ਤੁਹਾਨੂੰ ਗੱਲ ਦੱਸਦੇ ਹਾਂ ਕਿ ਕਰਮਜੀਤਪੁਰ ਸਕੂਲ ਜਿੱਥੇ ਇਹ ਘਟਨਾ ਵਾਪਰੀ, ਉਸ ਪ੍ਰਾਇਮਰੀ ਸਕੂਲ ਵਿੱਚ ਕੋਈ ਵੀ ਅਧਿਆਪਕ ਨਹੀਂ ਹੈਗਾ। ਉਹ ਸਕੂਲ ਪਿਛਲੇ ਲੰਬੇ ਸਮੇਂ ਤੋਂ ਖਾਲੀ ਚੱਲ ਰਿਹਾ। ਉੱਥੇ ਜਥੇਬੰਦੀਆਂ ਨੇ ਆਪਣੇ ਲੈਵਲ ਤੇ ਅਫਸਰਾਂ ਨੂੰ ਕਹਿ ਕੇ ਕਿ ਇੱਥੇ ਬੱਚਿਆਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਜੇਕਰ ਸਾਡੇ ਸਕੂਲਾਂ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਅਸੀਂ ਉਹਨਾਂ ਦੇ ਸਿਰ ਤੇ ਹੀ ਰੋਟੀ ਖਾ ਰਹੇ ਹਾਂ। ਜੇਕਰ ਉਹ ਬੱਚੇ ਨਹੀਂ ਪੜ੍ਹਨਗੇ, ਉਹ ਬੱਚੇ ਇੱਥੋਂ ਹਟ ਜਾਣਗੇ, ਤਾਂ ਇੱਕ ਸਕੂਲ ਹੋਰ ਜਿਹੜਾ ਵਾ ਜ਼ਿਲ੍ਹੇ ਦਾ ਬੰਦ ਹੋ ਜੂ। ਇਸ ਕਰਕੇ ਅਸੀਂ ਅਫਸਰਾਂ ਨੂੰ ਕਹਿ ਕੇ ਉੱਥੇ ਇੱਕ ਆਪਣੇ ਅਧਿਆਪਕ ਸਾਥੀ ਨੂੰ ਉੱਥੇ ਆਰਜ਼ੀ ਪ੍ਰਬੰਧ ਤੇ ਨਿਯੁਕਤ ਕੀਤਾ ਹੋਇਆ ਬਹੁਤ ਲੰਬੇ ਸਮੇਂ ਤੋਂ। ਤੇ ਅੱਜ ਉੱਥੇ ਇੱਕ ਅਧਿਆਪਕਾ ਦੀ ਪਿਛਲੇ ਸਮੇਂ ਵਿੱਚ ਜਿਨ੍ਹਾਂ ਨੂੰ ਸਰਕਾਰ ਕਹਿੰਦੀ ਕਿ ਅਸੀਂ ਪੱਕੇ ਕੀਤਾ, ਉਹਨਾਂ ਦੀ ਉੱਥੇ ਬਦਲੀ ਹੋਈ, ਉਹਨਾਂ ਦੀ ਉੱਥੇ ਨਿਯੁਕਤੀ ਹੋਈ। ਉਹ ਮਿਡਲ ਸਕੂਲ ਵਿੱਚ ਪੜ੍ਹਾਉਂਦੇ ਸੀ। ਮਾਨਯੋਗ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਸਰਕਾਰ ਦੇ ਫੈਸਲੇ ਤਹਿਤ ਉਹਨਾਂ ਦੀ ਨਿਯੁਕਤੀ ਪ੍ਰਾਇਮਰੀ ਸਕੂਲ ਕਰਮਜੀਤਪੁਰ ਵਿਖੇ ਹੋਈ, ਮਿਡਲ ਸਕੂਲ ਸੇਚਾਂ ਤੋਂ। ਪਰ ਉਹਨਾਂ ਦੀ ਨਿਯੁਕਤੀ ਹੋਣ ਤੋਂ ਕੁਝ ਸਮੇਂ ਬਾਅਦ ਹੀ ਇਹ ਪੋਲੀਟੀਕਲ ਲੀਡਰਾਂ ਨੇ ਸਿਫਾਰਸ਼ ਪਾ ਕੇ ਉਹਨਾਂ ਨੂੰ ਉੱਥੋਂ ਰਿਲੀਵ ਕਰਨ ਦੇ ਆਰਡਰ ਜਾਰੀ ਕਰਾਏ ਕਿ ਇਹ ਅਧਿਆਪਕਾ ਉੱਥੇ ਨਹੀਂ ਜਾਊਗੀ, ਇਸ ਨੂੰ ਹੋਰ ਕਿਸੇ ਸਕੂਲ 'ਚ ਭੇਜ ਦਿੱਤਾ ਜਾਵੇ, ਉਹ ਸਕੂਲ ਨੂੰ ਫੇਰ ਖਾਲੀ ਕਰ ਦਿੱਤਾ ਜਾਵੇ। ਇਸੇ ਤਰ੍ਹਾਂ ਹੀ ਮੈਂ ਦੱਸ ਦਵਾਂ ਕਿ ਲਾਟੀਆਂ ਵਾਲਾ ਸਕੂਲ ਸਾਡਾ ਹੈਗਾ, ਇਹ ਪ੍ਰਾਇਮਰੀ ਸਕੂਲ ਲਾਟੀਆਂ ਵਾਲਾ, ਜੋ ਇਸੇ ਹੀ ਹਲਕੇ 'ਚ ਪੈਂਦਾ, ਉੱਥੇ ਲਗਭਗ 238 ਬੱਚੇ ਪੜ੍ਹ ਰਹੇ ਆ। ਉੱਥੇ ਸਿਰਫ ਇੱਕ ਹੀ ਲੇਡੀ ਅਧਿਆਪਕਾ ਉਹਨਾਂ ਨੂੰ ਪੜ੍ਹਾ ਰਹੀ ਆ। ਤੁਸੀਂ ਆਪ ਵੇਖ ਲਓ, 238 ਬੱਚਿਆਂ ਨੂੰ ਇੱਕ ਅਧਿਆਪਕ ਕਿੱਦਾਂ ਉਹਨਾਂ ਦਾ ਇਨਸਾਫ ਕਰ ਸਕੂਗਾ? ਤੇ ਉਸ ਦੇ ਆਰਡਰ ਵੀ ਵਿਭਾਗ ਵੱਲੋਂ ਮਿਤੀ 18/10/23 ਨੂੰ ਕੀਤੇ ਹੋਏ ਆ, ਪਰ ਇਹ ਲੋਕ ਉਸ ਲੜਕੀ ਨੂੰ ਵੀ ਰਿਲੀਵ ਨਹੀਂ ਉੱਥੋਂ ਹੋਣ ਦਿੰਦੇ। ਉੱਥੇ ਜਿਹੜੀ ਨਿਯੁਕਤੀ ਹੋਈ ਆ, ਉਸ ਨੂੰ ਉੱਥੇ ਜੁਆਇਨ ਨਹੀਂ ਕਰਨ ਦੇ ਰਹੇ ਕਿ ਤੁਸੀਂ ਜਿਹੜਾ, ਕਿਉਂਕਿ ਉਹਨਾਂ ਦੀ ਕੋਈ ਆਪਦੀ ਸਿਫਾਰਿਸ਼ ਹੋਊਗੀ ਜਾਂ ਕੋਈ ਅਸਰ ਰਸੂਖ ਹੋਊਗਾ, ਉਹ ਅਧਿਆਪਕਾ ਵੀ ਕਿਸੇ ਹੋਰ ਸਕੂਲ ਤੋਂ ਸਕੂਲ 'ਚ ਨਹੀਂ ਆ ਰਹੀ ਤੇ ਉੱਥੇ 238 ਬੱਚਿਆਂ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ। ਇਸੇ ਤਰ੍ਹਾਂ ਜ਼ਿਲ੍ਹੇ 'ਚ ਹੋਰ ਬਹੁਤ ਸਾਰੀਆਂ ਉਦਾਹਰਨਾਂ ਜਿੱਥੇ ਇਹ ਲੋਕ ਆਪਣੀ ਦਖਲਅੰਦਾਜ਼ੀ ਕਰਕੇ ਆਪਣੇ ਜਿਹੜੇ ਚਹੇਤੇ ਆ, ਉਹਨਾਂ ਨੂੰ ਉਹਨਾਂ ਸਕੂਲਾਂ ਵਿੱਚ ਨਹੀਂ ਜਾਣ ਦੇ ਰਹੇ ਜਿੱਥੇ ਅਸਲ ਵਿੱਚ ਲੋੜ ਹੈਗੀ ਹੈ।
ਹੁਣ ਜਿਸ ਤਰ੍ਹਾਂ ਕਿਹਾ ਜਾਂਦਾ ਹੈ, ਸਿੱਖਿਆ ਦੇ ਖੇਤਰ ਦੇ ਵਿੱਚ ਰਾਜਨੀਤੀ ਬਹੁਤ ਜ਼ਿਆਦਾ ਵੱਧ ਗਈ ਆ, ਉਸ ਦੇ ਨਾਲ ਨਾਲ ਤੁਸੀਂ ਕੀ ਸੋਚਦੇ ਹੋ ਵੀ ਅੱਗੇ ਸਿੱਖਿਆ ਦਾ ਭਵਿੱਖ ਕੀ ਹੋਵੇਗਾ?
ਦੇਖੋ ਜੀ, ਚਾਹੇ ਜਿੰਨੀਆਂ ਵੀ ਸਰਕਾਰਾਂ ਆਈਆਂ, ਸਿੱਖਿਆ ਤੇ ਹੋਰ ਜਿਹੜੇ ਜਨਤਕ ਅਦਾਰੇ ਆ ਜਿਨ੍ਹਾਂ ਤੋਂ ਇਹਨਾਂ ਨੂੰ ਕੋਈ ਪ੍ਰੋਫਿਟ ਨਹੀਂ ਹੁੰਦਾ, ਉਹ ਚਾਹੇ ਸਿਹਤ ਆ, ਚਾਹੇ ਟਰਾਂਸਪੋਰਟ ਆ ਪਬਲਿਕ, ਚਾਹੇ ਉਹ ਸਾਡੀ ਐਜੂਕੇਸ਼ਨ ਆ, ਜਿੱਥੋਂ ਇਹਨਾਂ ਨੂੰ ਕੋਈ ਕਮਾਈ ਨਹੀਂ ਹੁੰਦੀ ਸਰਕਾਰਾਂ ਨੂੰ, ਇਹ ਉਹਨਾਂ ਮਹਿਕਮਿਆਂ ਨੂੰ ਅਸਲੀਅਤ ਵਿੱਚ ਖਤਮ ਕਰਨ ਤੇ ਤੁਲੇ ਹੋਏ ਆ। ਇਹ ਨਹੀਂ ਚਾਹੁੰਦੇ ਕਿ ਇਹ ਮਹਿਕਮਿਆਂ ਵਿੱਚ ਅਸੀਂ ਜਿਹੜਾ ਵਾ ਪੈਸਾ ਇਨਵੈਸਟ ਕਰੀਏ, ਇਹਨਾਂ ਅਧਿਆਪਕਾਂ ਨੂੰ ਤਨਖਾਹਾਂ ਦਈਏ। ਇਸੇ ਕਰਕੇ ਇਹ ਲੋਕ ਜਿਹੜੇ ਮਹਿਕਮੇ ਨੂੰ ਖਤਮ ਕਰਨਾ ਹੁੰਦਾ, ਉਸ ਨੂੰ ਆਮ ਲੋਕਾਂ ਦੇ ਵਿੱਚ ਬਦਨਾਮ ਕਰਦੇ ਆ। ਜੋ ਚੀਜ਼ ਅੱਜ ਚੱਲ ਰਹੀ ਆ ਕਿ ਅਧਿਆਪਕ ਜਿਹੜੇ ਆ ਉਹ ਸਕੂਲਾਂ ਵਿੱਚ ਆਉਂਦੇ ਨਹੀਂ, ਸਕੂਲਾਂ 'ਚ ਪੜ੍ਹਾਉਂਦੇ ਨਹੀਂ, ਸਕੂਲਾਂ 'ਚ ਵੜਦੇ ਨਹੀਂ। ਮੈਂ ਇਹਨਾਂ ਸਰਕਾਰ ਨੂੰ ਪੁੱਛਣਾ ਚਾਹਾਂਗਾ ਕਿ ਤੁਹਾਡੇ ਕੋਲ ਇੱਕ ਬਹੁਤ ਵੱਡਾ ਸਿਸਟਮ ਆ, ਤੁਹਾਡੇ ਕੋਲ ਇੱਥੋਂ ਇੱਕ ਬਲਾਕ ਤੋਂ ਲੈ ਕੇ, ਇੱਕ ਸੈਂਟਰ ਤੋਂ ਲੈ ਕੇ ਚੰਡੀਗੜ੍ਹ ਤੱਕ ਤੁਹਾਡੇ ਕੋਲ ਟੀਮਾਂ ਬੈਠੀਆਂ। ਜੇਕਰ ਉਹਨਾਂ ਟੀਮਾਂ ਦੇ ਹੁੰਦਿਆਂ ਅਧਿਆਪਕ ਸਕੂਲਾਂ 'ਚ ਨਹੀਂ ਆ ਰਹੇ, ਤਾਂ ਫਿਰ ਫੇਲੀਅਰ ਕਿੱਥੇ ਆ? ਫਿਰ ਫੇਲੀਅਰ ਤੇ ਸਿਸਟਮ ਦੀ ਆ ਨਾ, ਆਪਾਂ ਅਧਿਆਪਕ ਨੂੰ ਤਾਂ ਕਸੂਰ ਨਹੀਂ ਕੱਢ ਸਕਦੇ। ਅਸੀਂ ਕਹਿੰਦੇ ਆ ਅਧਿਆਪਕਾਂ ਨੂੰ ਚੈੱਕ ਕਰੋ, ਸਾਡਾ ਸਿਸਟਮ ਚੈੱਕ ਕਰੇ, ਸਾਡੇ ਅਫਸਰ ਬੈਠੇ ਉਹ ਚੈੱਕ ਕਰਨ। ਜੇਕਰ ਕੋਈ ਅਧਿਆਪਕ ਇਸ ਤਰ੍ਹਾਂ ਫੜਿਆ ਜਾਂਦਾ ਵਾ, ਅਸੀਂ ਬਿਲਕੁਲ ਉਸ ਦੀ ਸਪੋਰਟ ਨਹੀਂ ਕਰਾਂਗੇ। ਕੋਈ ਵੀ ਜਿਹੜੀ ਜਥੇਬੰਦੀ ਜੋ ਅਧਿਆਪਕ ਗਲਤ ਆ, ਉਹਦੀ ਕਦੀ ਸਪੋਰਟ ਨਹੀਂ ਕਰੂਗੀ। ਪਰ ਇਹ ਆਪਣੀ ਜਿਹੜੀ ਗਲਤੀ ਨੂੰ ਛੁਪਾਉਣ ਵਾਸਤੇ ਸਿਸਟਮ ਦੇ ਨੂੰ ਜਿਹੜਾ ਸੁਧਾਰਨ ਦੀ ਬਜਾਏ ਇਹ ਸਿਸਟਮ ਨੂੰ ਖਤਮ ਕਰਨ ਤੇ ਤੁਲੇ ਹੋਏ ਅਧਿਆਪਕ ਵਰਗ ਨੂੰ ਜਾਣਬੁੱਝ ਕੇ ਜਿਹੜਾ ਉਹ ਬਦਨਾਮ ਕਰ ਰਹੇ ਆ।
ਮੈਂ ਰਿਸ਼ਪਾਲ ਸਿੰਘ, ਸੂਬਾ ਜਨਰਲ ਸਕੱਤਰ, ਕਿਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਪੰਜਾਬ ਵੱਲੋਂ, ਅਧਿਆਪਕ ਸਾਥੀਆਂ ਵੱਲੋਂ ਸੱਦੀ ਮੀਟਿੰਗ ਵਿੱਚ ਸ਼ਾਮਲ ਹੋਏ ਆ। ਮੀਟਿੰਗ ਜਿਹੜੀ ਇੱਥੋਂ ਦੇ ਜਿਹੜਾ ਹਲਕਾ ਇੰਚਾਰਜ, ਮੈਂ ਤੇ ਇਹਨਾਂ ਨੂੰ ਸੋ ਕਾਲਡ ਹੀ ਕਹਾਂਗਾ, ਉਹਦੇ ਕੋਲ ਪੀਏ ਵੱਲੋਂ ਜਿਹੜੀ ਸਕੂਲ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਆ, ਉਹਦੇ ਸਬੰਧ ਸੀਗੀ। ਤੇ ਅਸੀਂ ਸੰਯੁਕਤ ਮੋਰਚੇ ਵਾਲੇ, 32 ਕਿਸਾਨ ਜਥੇਬੰਦੀਆਂ ਵਾਲੇ ਜਾਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵਾਲੇ ਜਾਂ ਸੰਯੁਕਤ ਕਿਸਾਨ ਮੋਰਚਾ ਸੁਲਤਾਨਪੁਰ ਲੋਧੀ ਵਾਲੇ ਇਸ ਗੱਲ ਲਈ ਬਹੁਤ ਸਪਸ਼ਟ ਆ ਵੀ ਇਸ ਗੁੰਡਾਗਰਦੀ ਨੂੰ ਠੱਲ੍ਹ ਜਿਹੜੀ ਹੈ, ਉਹ ਸਿਰਫ ਤੇ ਸਿਰਫ ਇਕੱਠੇ ਹੋਏ ਲੋਕ ਪਾ ਸਕਦੇ। ਜਿਵੇਂ ਮੇਰੇ ਸਾਥੀ ਅਧਿਆਪਕ ਨੇ ਦੱਸਿਆ ਵੀ ਐਜੂਕੇਸ਼ਨ ਖਤਮ ਕਰ ਰਹੇ ਆ, ਕੱਲੀ ਐਜੂਕੇਸ਼ਨ ਸਿਸਟਮ ਹੀ ਨਹੀਂ ਖਤਮ ਕਰ ਰਹੇ, ਇਹਨਾਂ ਸਾਰਾ ਸਾਰਾ ਕੁਝ ਹੀ ਖਤਮ ਕਰਤਾ। ਇਹਨਾਂ ਦਾ ਅਦਾਲਤਾਂ ਦਾ ਭੱਠਾ ਬਿਠਾਤਾ, ਥਾਣਿਆਂ ਦਾ ਭੱਠਾ ਬਿਠਾਤਾ, ਸਿਹਤ ਸਿਸਟਮ ਦਾ ਭੱਠਾ ਬਿਠਾਤਾ, ਐਜੂਕੇਸ਼ਨ ਦਾ ਭੱਠਾ ਬਿਠਾ, ਸਾਰੀ ਐਜੂਕੇਸ਼ਨ ਜਿਹੜੀ ਆ ਉਹ ਪ੍ਰਾਈਵੇਟ ਕਰਤੀ ਤਾਂ ਕਿ ਬੱਚੇ ਪੜ੍ਹ ਨਾ ਸਕਣ। ਅਨਪੜ੍ਹ ਰਹਿਣਗੇ, ਨਸ਼ੇ ਕਰਨਗੇ, ਗੁੰਡਾਗਰਦੀ ਕਰੀ ਜਾਣ। ਸਾਨੂੰ ਉਹਨਾਂ ਨੂੰ ਕੀ, ਇਹਨਾਂ ਨੂੰ ਤਾਂ ਗੁੰਡੇ ਚਾਹੀਦੇ ਆ। ਅਸੀਂ ਚਾਹੁੰਦੇ ਆ ਵੀ ਸਾਡੇ ਬੱਚੇ ਪੜ੍ਹਨ, ਚੰਗੇ ਪੜ੍ਹਨ, ਉਹ ਸਵਾਲ ਕਰਨਾ ਸਿੱਖਣ ਇਹਨਾਂ ਨੂੰ ਵੀ ਤੁਸੀਂ ਕਰਦੇ ਕੀ ਹੋ। ਤੇ ਸਵਾਲ ਉਹ ਲੋਕ ਹੀ ਇਹਨਾਂ ਨੂੰ ਕਰਨਗੇ ਜਿਹੜੇ ਪੜ੍ਹੇ ਲਿਖੇ ਹੋਣ। ਇਸ ਕਰਕੇ ਅਸੀਂ ਇਹਨਾਂ ਦੇ ਜੋ ਵੀ ਘੋਲ ਹੈ, ਇਹਨਾਂ ਨੇ ਲਿਖਿਆ 23 ਤਰੀਕ ਨੂੰ, ਉਹਦੀ ਪੁਰਜ਼ੋਰ ਸਪੋਰਟ ਕਰਦੇ ਆ, ਹਮਾਇਤ ਕਰਦੇ ਆ। ਤੇ ਜਿਹੜੀ ਉਹ ਉਹਦੇ ਪੀਏ ਨੇ ਇੱਥੇ ਸਕੂਲ 'ਚ ਗੁੰਡਾਗਰਦੀ ਕੀਤੀ, ਉਹਦੀ ਨਿਖੇਧੀ ਕਰਦੇ ਆ ਤੇ ਮੰਗ ਕਰਦੇ ਆ ਕਿ ਆ ਜਿਹੜੇ ਪੀਏ ਆ, ਆ ਜਿਹੜੇ ਹਲਕਾ ਇੰਚਾਰਜ ਆ, ਇਹ ਅਸਲ ਵਿੱਚ ਜਮਹੂਰੀਅਤ ਦਾ ਮਖੌਲ ਆ। ਜਿਹੜੇ ਜਿੱਤੇ ਐਮਐਲਏ ਆ, ਐਕਚੁਅਲੀ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ, ਕਿਉਂਕਿ ਲੋਕਾਂ ਨੇ ਆਪਣਾ ਵਿਸ਼ਵਾਸ ਉਹਨਾਂ ਦੇ ਵਿੱਚ ਪ੍ਰਗਟ ਕੀਤਾ, ਨਾ ਕਿ ਹਲਕਾ ਇੰਚਾਰਜ ਦੇ ਵਿੱਚ ਪ੍ਰਗਟ ਕੀਤਾ। ਉਹਨਾਂ ਤੇ ਕੋਈ ਪੁੱਛਦਾ ਨਹੀਂ। ਉਹਨਾਂ ਨੂੰ ਪਾਵਰਾਂ ਜਿਹੜੀਆਂ ਫੁੱਲ ਫਲੈਜ ਹੋਣੀਆਂ ਚਾਹੀਦੀਆਂ, ਉਹ ਆਪਣੇ ਹਲਕੇ ਦਾ ਵਿਕਾਸ ਕਰਾਉਣ, ਉਹਨਾਂ ਦੇ ਜਿਹੜੇ ਫੰਡ ਆ ਉਹਨਾਂ ਨੂੰ ਦਿੱਤੇ ਜਾਣ, ਨਾ ਕਿ ਹਲਕਾ ਇੰਚਾਰਜ। ਹਲਕਾ ਇੰਚਾਰਜ ਤੇ ਪਿੰਡਾਂ 'ਚ ਕਪੱਤ ਪਾਉਣ ਡਏ ਆ, ਪਿੰਡਾਂ 'ਚ ਧੜੇ ਬੰਦੀਆਂ ਇਕੱਠੀਆਂ ਕਰਦੇ ਆ ਵੀ ਅਸੀਂ ਅੱਗੋਂ ਸ਼ਾਇਦ ਜਿੱਤ ਜਾਈਏ। ਚਲੋ ਉਹ ਤੇ ਗਾਂਹ ਦੀ ਗੱਲ ਹੈ ਨਾ, ਜੇ ਲੋਕਾਂ ਦਾ ਕੋਈ ਬੰਦੇ ਦੇ ਪੁੱਤਾਂ ਵਾਂਗੂ ਵਰਤਣਗੇ ਤਾਂ ਹੀ ਜਿੱਤਣਗੇ, ਤੇ ਨਹੀਂ ਤੇ ਜਿੱਤਣਾ ਇਹਨਾਂ ਕਿੱਥੋਂ ਹੈ? ਇਸ ਲਈ ਅਸੀਂ ਇਹਨਾਂ ਦੇ ਘੋਲ ਦੀ, ਫਿਰ ਮੈਂ ਦੁਹਰਾਵਾਂਗਾ, ਸਪੋਰਟ ਕਰਦੇ ਹਾਂ। ਇਹ ਜਿਹੜੇ ਐਮਐਲਏ ਆ ਜਿੱਤੇ, ਉਹਨਾਂ ਨੂੰ ਪਾਵਰਾਂ ਦਿੱਤੀਆਂ ਜਾਣ।
ਧੰਨਵਾਦ।
ਮੈਂ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਗੌਰਮਿੰਟ ਟੀਚਰ ਯੂਨੀਅਨ ਕਪੂਰਥਲਾ। ਅੱਜ ਦੀ ਜਿਹੜੀ ਇਹ ਮੀਟਿੰਗ ਸਾਂਝਾ ਅਧਿਆਪਕ ਮੋਰਚਾ ਵੱਲੋਂ ਬੁਲਾਈ ਗਈ ਸੀ, ਉਸ ਦੇ ਵਿੱਚ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਇਕੱਠੀਆਂ ਹੋਈਆਂ, ਜਿਸ ਤਹਿਤ ਅੱਜ ਅਸੀਂ ਰਲ ਮਿਲ ਕੇ ਸਾਰਿਆਂ ਨੇ ਫੈਸਲਾ ਕੀਤਾ ਕਿ ਸੱਜਣ ਸਿੰਘ ਦੇ ਪੀਏ ਵੱਲੋਂ ਜਿਹੜੀ ਗੁੰਡਾਗਰਦੀ ਕੀਤੀ ਗਈ ਆ, ਇਹ ਸਾਰੀ ਆਪਸੀ ਰਲੀ ਭੁਗਤ ਕਾਰਨ ਸਾਰਾ ਕੁਝ ਹੋਇਆ। ਉਸ ਤਹਿਤ ਸਮੁੱਚੇ ਅਧਿਆਪਕ ਵਰਗ ਤੇ ਨਹੀਂ, ਸਾਰਿਆਂ ਦੇ ਦਿਲਾਂ ਦੇ ਉੱਤੇ ਬੜੀ ਠੇਸ ਪਹੁੰਚੀ ਆ। ਅਧਿਆਪਕ ਵਰਗ ਨੂੰ ਐਡਾ ਕੁ ਜਲੀਲ ਕੀਤਾ ਗਿਆ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਆ। ਅੱਜ ਉਹ ਸਾਰੀਆਂ ਕੁਲਿੱਕਾਂ ਜੋ ਕੁਝ ਮੀਡੀਆ ਦੇ ਉੱਤੇ ਚਲਾਈਆਂ, ਉਹ ਸਬੂਤ ਵਜੋਂ ਅਸੀਂ ਭਾਈਚਾਰੇ ਦੇ ਵਿੱਚ ਰੱਖੀਆਂ ਆ ਕਿ ਕਿਸ ਤਰ੍ਹਾਂ ਜਿਹੜਾ ਅਧਿਆਪਕ ਵਰਗ ਨੂੰ ਇਹਨਾਂ ਦੇ ਗੁੰਡਿਆਂ ਵੱਲੋਂ ਜਲੀਲ ਕੀਤਾ ਜਾ ਰਿਹਾ। ਸੋ ਇਸ ਤਹਿਤ ਅੱਜ ਸਾਰਿਆਂ ਨੇ ਫੈਸਲਾ ਕੀਤਾ ਕਿ ਅਜਿਹਾ ਜਿਹੜੀ ਆ ਲੜਾਈ ਦੇ ਵਿੱਚ ਜਿਹੜੀ ਕਿ ਟੀਚਰਾਂ ਨੂੰ ਪਰੇਸ਼ਾਨ ਕਰੇ, ਆਮ ਆਦਮੀਆਂ ਨੂੰ ਪਰੇਸ਼ਾਨ ਕਰੇ, ਵਿੱਚ ਸਮੁੱਚੇ ਜਿੰਨੀਆਂ ਵੀ ਜਥੇਬੰਦੀਆਂ ਸ਼ਾਮਲ ਹੋਣ ਤੇ ਇਹ ਜਿਹੜਾ ਘੋਲ ਜਿਹੜਾ ਵਿਸ਼ਾਲ ਤਿਆਰ ਕੀਤਾ ਜਾਵੇਗਾ। 23 ਤਰੀਕ ਨੂੰ ਅਸੀਂ ਸੁਲਤਾਨਪੁਰ ਦੀ ਕੱਲੀ ਕੱਲੀ ਸੜਕ ਦੇ ਉੱਤੇ ਇਹ ਸਾਰਾ ਕੁਝ ਹੀ ਅਸੀਂ ਜਨਤਕ ਕਰਾਂਗੇ। ਇਹ ਜਿੰਨੀਆਂ ਵੀ ਜਲੀਲ ਗੱਲਾਂ ਕੀਤੀਆਂ ਗਈਆਂ, ਉਹ ਹਰ ਇੱਕ ਲੋਕਾਂ ਤੱਕ ਪਹੁੰਚਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗ ਸਕੇ ਕਿ ਇੱਕ ਗੁੰਡਾਗਰਦੀ ਦਾ ਜਿਹੜਾ ਹਾਲਾਤ ਉਹ ਕੀ ਹੁੰਦੇ ਆ। ਜਿਹੜੀ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਆ, ਉਸ ਉੱਤੇ ਅਸੀਂ ਤੁਰੰਤ ਐਕਸ਼ਨ ਦੀ ਮੰਗ ਕਰਦੇ ਆ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਗੰਭੀਰ ਸਿੱਟੇ ਇਹਨਾਂ ਨੂੰ ਭੁਗਤਣੇ ਪੈਣਗੇ। ਧੰਨਵਾਦ।